ਲੋਕ ਸਭਾ ਚੋਣਾਂ ਵੀ ਚੱਲ ਰਹੀਆਂ ਨੇ ਤੇ ਪਿੰਡਾਂ ਦੇ ਵਿੱਚ ਵੱਖ-ਵੱਖ ਪਾਰਟੀਆਂ ਦੇ ਆਗੂ ਵੋਟਾਂ ਮੰਗਣ ਲਈ ਜਾ ਰਹੇ ਆ, ਪਰ ਅੱਜ ਜਿਸ ਜਗ੍ਹਾ ਤੇ ਖੜੇ ਆ ਅਸੀਂ ਡੱਬਵਾਲੀ ਖੜੇ ਆ। ਡੱਬਵਾਲੀ ਤਸਵੀਰਾਂ ਤੁਹਾਨੂੰ ਦਿਖਾ ਦੇ ਰਹੇ ਹਾਂ। ਸਭ ਤੋਂ ਪਹਿਲਾਂ ਕਿਸਾਨ ਸੰਯੁਕਤ ਮੋਰਚੇ ਵੱਲੋਂ ਇੱਥੇ ਬਕਾਇਦਾ ਧਰਨਾ ਜਿਹੜਾ ਲਗਾਇਆ ਗਿਆ ਸੀ, ਜਦੋਂ ਦਿੱਲੀ ਜਾਣਾ ਸੀ ਤਾਂ ਰਸਤੇ ਦੇ ਵਿੱਚ ਰੋਕਿਆ। ਉਸ ਜਗ੍ਹਾ ਤੇ ਮੌਜੂਦ ਹੈਗੇ ਆ ਜਿਸ ਜਗ੍ਹਾ ਤੇ ਕਿਸਾਨਾਂ ਨੂੰ ਰੋਕਿਆ ਗਿਆ। ਕਿਸਾਨ ਇੱਥੇ ਡਟੇ ਹੋਏ ਆ। ਸਿੱਧੂਪੁਰ ਯੂਨੀਅਨ ਵੱਲੋਂ ਬਕਾਇਦਾ ਇੱਥੇ ਮੋਰਚਾ ਲਗਾਇਆ ਗਿਆ। ਸਭ ਤੋਂ ਪਹਿਲਾਂ ਤਸਵੀਰ ਦਿਖਾ ਦਿੰਦੇ ਆ, ਜਿਵੇਂ ਦਿੱਲੀ ਦੇ ਵਿੱਚ ਪੱਕੇ ਕਮਰੇ ਬਣਾ ਕੇ ਬੈਠ ਕੇ ਕਿਸਾਨ, ਸਾਹਮਣੇ ਕਮਰਾ ਵੀ ਦਿਖਾਈ ਦੇ ਰਿਹਾ ਤੇ ਇੱਧਰ ਟਰਾਲੀਆਂ ਖੜੀਆਂ ਹੋਈਆਂ ਤੁਹਾਨੂੰ ਦਿਖਾਈ ਦੇ ਰਹੀਆਂ ਨੇ। ਦਿੱਲੀ ਵਰਗਾ ਮਾਹੌਲ ਇੱਥੇ ਬਣਿਆ ਹੋਇਆ ਤੇ ਪੱਕਾ ਤੰਬੂ ਵੀ ਲੱਗਿਆ ਹੋਇਆ। ਪੂਰੇ ਜਿਹੜੇ ਕਿਸਾਨ ਆ ਇੱਥੇ ਡਟੇ ਹੋਏ ਆ। ਸਿੱਧੂਪੁਰ ਯੂਨੀਅਨ ਤੋਂ ਡੱਲੇਵਾਲ ਗਰੁੱਪ ਉਹ ਡਟਿਆ ਹੋਇਆ ਪਿਛਲੇ ਕਈ ਮਹੀਨਿਆਂ ਤੋਂ। ਕਿਸਾਨ ਵੀ ਦਿਖਾ ਦਿੰਦੇ ਆ, ਬਜ਼ੁਰਗ ਵੀ ਇੱਥੇ ਖੜੇ ਨੇ ਤੇ ਪਿੰਡਾਂ ਦੇ ਵਿੱਚ ਮਾਹੌਲ ਵੋਟਾਂ ਦਾ ਤੇ ਲੋਕ ਵੋਟਾਂ 'ਚ ਫਿਰਦੇ ਆ, ਪਰ ਅਸੀਂ ਫਿਰਦੇ ਆ ਪੰਜਾਬ ਹਰਿਆਣਾ ਬਾਰਡਰ ਤੇ ਡੱਬਵਾਲੀ ਖੜੇ ਹੈਗੇ ਆ ਤੇ ਡੱਬਵਾਲੀ ਦੀਆਂ ਤਸਵੀਰਾਂ ਦਿਖਾ ਦਿੰਦੇ ਆ। ਪ੍ਰਧਾਨ ਜੀ ਵੀ ਮੌਜੂਦ ਹੈ। ਪ੍ਰਧਾਨ ਜੀ, ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਪ੍ਰਧਾਨ ਜੀ, ਪੰਜਾਬ ਦਾ ਮਾਹੌਲ ਤਾਂ ਇਹ ਬਣਿਆ ਹੋਇਆ, ਪਿੰਡਾਂ ਦੇ ਵਿੱਚ, ਸੱਥਾਂ ਦੇ ਵਿੱਚ ਅਖਾੜੇ ਲੱਗਦੇ ਆ ਰਾਜਨੀਤੀ ਲੋਕਾਂ ਦੇ, ਆਂਹਦੇ ਵੋਟਾਂ ਸਾਨੂੰ ਪਾ ਦਿਓ, ਸਾਨੂੰ ਪਾ ਦਿਓ, ਪਰ ਤੁਸੀਂ ਸਾਰੇ ਬਜ਼ੁਰਗ ਬੈਠੇ ਨੇ ਇੱਥੇ ਮੋਰਚੇ ਤੇ ਡਟੇ ਹੋਏ ਆ, ਮੰਗਾਂ ਨੂੰ ਲੈ ਕੇ ਡਟੇ ਆ, ਤੇ ਪਿੰਡਾਂ ਦਾ ਕੀ ਮਾਹੌਲ ਹੈ ਪਿੱਛੇ?
ਗੱਲ ਇਹ ਹੈ ਵੀ ਸਾਨੂੰ ਇਸ ਮੋਰਚੇ ਤੇ, ਮੰਡੀ ਡੱਬਵਾਲੀ ਵਾਲਾ ਮੋਰਚਾ ਜਿਹੜਾ ਦਾਸ ਅਵਤਾਰ ਸਿੰਘ ਮਿਠੜੀ, ਬਲਾਕ ਆਗੂ ਲੰਬੀ, ਅਸੀਂ ਇੱਥੇ 1 ਮਹੀਨਾ ਤੇ 23 ਦਿਨਾਂ ਤੋਂ ਇੱਥੇ ਬੈਠੇ ਆਂ। ਉਸ ਦਿਨ ਤੋਂ ਲੈ ਕੇ ਜਿਵੇਂ ਦਿੱਲੀ ਦੇ ਵਿੱਚ ਆ ਬਣੇ ਆ, ਸਾਡੇ ਘਰ ਬਣੇ ਹੋਏ ਆ, ਪਿੱਛੋਂ ਤੋਂ ਲੈ ਕੇ ਤੁਸੀਂ ਦਿਖਾਤੇ ਹੋਣੇ ਆ, ਉਸ ਦਿਨ ਤੋਂ ਲੈ ਕੇ ਅਸੀਂ ਪੱਕੇ ਡਟੇ ਹੋਏ ਆ ਇੱਥੇ। ਸਾਨੂੰ ਬਹੁਤ ਪਿੰਡਾਂ ਦੇ ਵਿੱਚ ਲੋਕ ਵੀ ਪੁੱਛਦੇ ਆ ਵੀ ਤੁਸੀਂ ਇੱਥੇ ਚੋਣ ਜਾਬਤਾ ਲੱਗ ਗਿਆ, ਵੀ ਹੁਣ ਆਪਣਾ ਮਸਲਾ ਕਿਵੇਂ ਹੱਲ ਹੋਊਗਾ? ਅਸੀਂ ਇਹ ਕਿਹਾ ਸੀਗਾ, ਬੇਸ਼ੱਕ ਚੋਣ ਜਾਬਤਾ ਲੱਗ ਗਿਆ, ਜਿਹੜੀ ਵੀ ਸਰਕਾਰ, ਜਿਹੜੀ ਕੁਰਸੀ ਹੈ ਨਾ, ਦਿੱਲੀ ਵਾਲੀ ਕੁਰਸੀ ਹੈ, ਜਿਹੜੇ ਨੇ ਪ੍ਰਧਾਨ ਮੰਤਰੀ ਬਣਨਾ ਹੈ, ਉਹਦੇ ਥੱਲੇ ਅੱਗ ਮੱਚੀ ਜਾਂਦੀ ਹੈ ਅੱਗ। ਜਿਹੜਾ ਉਹਦੇ ਉੱਤੇ ਬੈਠੂਗਾ ਉਹ ਕਿਸੇ ਹਿਸਾਬ ਨਾਲ ਹੀ ਬੈਠੂਗਾ। ਜਿਹੜਾ ਬਹਿ ਗਿਆ ਉਹ ਸਾਡੇ ਮਸਲੇ ਹੱਲ ਕਰੂਗਾ ਤਾਂ ਅਸੀਂ ਇੱਥੋਂ ਉੱਠਾਂਗੇ। ਬੇਸ਼ੱਕ ਇਹ ਨਹੀਂਗਾ, ਨਹੀਂ ਤਾਂ ਇਲੈਕਸ਼ਨ ਇਹਨਾਂ ਦਾ ਹਰਿਆਣੇ 'ਚ ਸਤੰਬਰ ਵਾਲਾ ਵੀ ਆਉਣ ਵਾਲਾ ਹੈ। ਬਿਲਕੁਲ। ਇਹ ਨਹੀਂਗਾ ਵੀ ਅਸੀਂ 2-3 ਮਹੀਨਿਆਂ ਨੂੰ ਉੱਠ ਖੜਾਂਗੇ। ਸਤੰਬਰ ਦੇ ਵਿੱਚ ਗਾਂਹ ਜਿਹੜਾ ਹਰਿਆਣੇ ਦਾ ਇਲੈਕਸ਼ਨ ਹੈ, ਉਦੋਂ ਵੀ ਝਾਟਾ ਚੁਕਾਵਾਂਗੇ ਇਹਨਾਂ ਨੂੰ। ਪਰ ਜਿਹੜਾ ਹੁਣ ਕਹਿੰਦੇ ਆ ਵੀ ਤੁਸੀਂ ਇਹ ਕਹਿੰਦੇ ਆ ਵੀ ਸਾਨੂੰ 400 ਤੋਂ ਵੱਧ ਸੀਟਾਂ ਆ ਜਾਣਗੀਆਂ, 400 ਤੋਂ ਵੱਧ ਸੀਟਾਂ ਆ ਜਾਣਗੀਆਂ, ਬੀਜੇਪੀ ਸਰਕਾਰ ਕਹਿੰਦੀ ਆ, ਮੋਦੀ ਕੇ ਕਹਿੰਦੇ ਆ, ਮੋਦੀ ਕਾ ਲਾਣਾ। ਪਰ ਇਹ ਦੱਸ ਦੇਣਾ ਚਾਹੁੰਦੇ ਆ ਵੀ ਵਾਕਿਆ ਹੀ ਪੰਜਾਬ ਦੇ ਵਿੱਚ ਅੱਗੇ ਜਾਂਦੇ ਆ। ਅੱਛਾ। ਇਹ ਜਿੰਨੇ ਇਹਨਾਂ ਦੇ ਕੈਂਡੀਡੇਟ ਆ, ਉਹ ਅੱਗੇ ਜਾਂਦੇ ਆ। ਅੱਗੇ ਐਂ ਜਾਂਦੇ ਆ, ਵੋਟਾਂ 'ਚ ਨਹੀਂ ਅੱਗੇ ਜਾਂਦੇ, ਉਹ ਕਿਸਾਨਾਂ ਦੇ ਅੱਗੇ ਜਾਂਦੇ ਆ। ਕਿਸਾਨ ਝੰਡੇ ਤੇ ਡੰਡੇ ਲੈ ਕੇ ਮਗਰ ਪਏ ਆ ਇਹਨਾਂ ਦੇ।
ਕਿਸਾਨ ਝੰਡੇ ਡੰਡੇ ਲੈ ਕੇ ਪਿੱਛੇ ਹੈ। ਆ ਦੇਖ ਲਓ ਹੰਸਰਾਜ ਹੰਸ ਦਾ ਕੀ ਹਾਲ ਹੈ।
ਉਹ ਤਾਂ ਕਹਿੰਦਾ ਗਰੀਬ ਬੰਦਾ ਯਾਰ, ਮੈਨੂੰ ਕਿਉਂ ਪਰੇਸ਼ਾਨ ਕਰਦੇ ਹੋ? ਉਹ ਤਾਂ ਇਹ ਗੱਲ ਕਹਿੰਦਾ, ਕਹਿੰਦਾ ਮੇਰੇ ਮਗਰ ਪਤਾ ਨਹੀਂ ਕਿਉਂ ਪਿਆ।
ਉਹ ਤਾਂ ਕਹਿੰਦਾ ਹੈ, ਉਹ ਤਾਂ ਆਪਦੇ ਘਰ ਵਾਲੀ ਨੂੰ ਵੀ ਕਹੀ ਜਾਂਦਾ ਹੈ, ਮੈਂ ਤਾਂ ਕਹਿੰਦਾ ਸੁਪਨੇ 'ਚ ਵੀ ਨਾ ਰਾਤ ਨੂੰ ਵੀ ਹੱਥ ਬੰਨ੍ਹ ਕੇ ਪੈਣਾ ਹੈ। ਪਰ ਹੱਥ ਬੰਨ੍ਹਣ ਨਾਲ ਨਹੀਂਗਾ। ਅਸੀਂ ਉਹਨੂੰ ਇਹ ਪੁੱਛਦੇ ਆ ਸਾਡੇ ਕਿਸਾਨ ਵੀ ਸਾਡਾ ਜਿਹੜਾ ਸ਼ੁਭਕਰਨ ਹੈ, ਉਹ ਸ਼ੁਭਕਰਨ ਦੇ ਗੋਲੀ ਕਿਉਂ ਮਾਰੀ ਗਈ? ਸਾਡੇ 100 ਤੋਂ ਵੱਧ ਜਿਹੜੇ ਜ਼ਖਮੀ ਹੈ ਖਨੌਰੀ ਬਾਰਡਰ ਤੇ, ਸ਼ੰਭੂ ਬਾਰਡਰ ਤੇ ਕਿਉਂ ਕੀਤੇ ਗਏ? ਸਾਡੇ ਜਿਹੜੇ ਅੱਖਾਂ ਦੇ ਵਿੱਚ ਜਿਹੜੇ ਆ ਗੋਲੀਆਂ ਮਾਰੀਆਂ ਗਈਆਂ, ਸਾਡੇ ਨੌਜਵਾਨਾਂ ਦੀ ਨਿਗਾਹ ਚਲੀ ਗਈ। ਸਾਡਾ ਜਿਹੜਾ ਪ੍ਰਿਤਪਾਲ ਸਿੰਘ ਨਵੇਂ ਗਾਉਂ ਦਾ, ਉਹਨੂੰ ਬੋਰੀ ਦੇ ਵਿੱਚ ਪਾ ਕੇ ਇਹਨਾਂ ਦੇ ਪੁਲਿਸ ਦੇ ਜਿਹੜੇ ਬੀਜੇਪੀ ਦੇ ਗੁੰਡਿਆਂ ਨੇ ਬੋਰੀ 'ਚ ਪਾ ਕੇ ਡਾਂਗਾਂ ਨਾਲ ਕੁੱਟਿਆ ਗਿਆ। 15 ਜਿਹੜੇ ਗੁੰਡੇ ਸੀ ਇਹਨਾਂ ਦੇ, ਇਹਨਾਂ ਨੂੰ ਚੱਕ ਕੇ ਹਰਿਆਣੇ ਵਾਲੇ ਪਾਸੇ ਲੈ ਗਏ। ਹਰਿਆਣੇ ਵਾਲੇ ਪਾਸੇ 307 ਦਾ ਪਰਚਾ ਪਾ ਕੇ ਤਾਂ ਉਹਨੂੰ ਇਹਨਾਂ ਨੇ ਰੋਹਤਕ ਦੇ ਵਿੱਚ ਤੇ ਜਿਹੜਾ ਦਾਖਲ ਕਰਾਤਾ, ਐਡਮਿਟ ਕਰਾਤਾ, ਉਹਦਾ ਇਲਾਜ ਨਹੀਂ ਕੀਤਾ। ਤਾਂ ਸਾਡੇ ਜਿਹੜੇ ਹੈ, ਸਾਡੇ ਲੀਡਰਾਂ ਨੇ, ਸਰਵਣ ਸਿੰਘ ਪੰਧੇਰ ਕਿਸਾਨ ਮਜ਼ਦੂਰ ਸੰਘਰਸ਼ ਮੋਰਚਾ ਤੇ ਦੂਜਾ ਸਾਡਾ ਗੈਰ ਰਾਜਨੀਤਿਕ ਜਿਹੜਾ ਸੰਯੁਕਤ ਮੋਰਚਾ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲੇ ਦੇ ਮੁਖੀ ਹੈ, ਇਹਨਾਂ ਸਾਡੇ ਲੀਡਰਾਂ ਨੇ ਉਹਨੂੰ ਜਿਹੜਾ ਚੱਕ ਕੇ ਚੰਡੀਗੜ੍ਹ ਦੇ ਵਿੱਚ ਕਰਵਾਇਆ, ਇਲਾਜ ਕਰਵਾਇਆ, ਇਲਾਜ ਕਰਵਾ ਕੇ ਪੀਜੀਆਈ ਦੇ ਵਿੱਚ ਉਹ ਘਰੇ ਆਇਆ। ਇਹ ਹਾਲ ਸਾਡੇ ਨਾਲ ਕੀਤਾ ਹੈ।
ਅੱਛਾ, ਪੰਜਾਬ ਸਰਕਾਰ ਦਾ ਕੀ ਦੇਖਦੇ ਹੋ, ਜਿਹੜੀ ਮੰਗ ਰਹੀ ਹੈ ਤੁਹਾਡੀ ਪਿੱਛੇ ਵੀ ਉਹਨਾਂ ਤੇ FIR ਹੋਣੀ ਚਾਹੀਦੀ? ਪੰਜਾਬ ਸਰਕਾਰ ਦਾ ਇਸ ਬਾਰਡਰ ਤੇ ਜਿਵੇਂ ਉੱਥੇ ਲੜਾਈ ਹੋਈ ਆ, ਸ਼ੁਭਕਰਨ ਚਲਾ ਜਾਂਦਾ, ਕੀ ਰਵੱਈਆ ਰਿਹਾ ਹੈਗਾ? ਵੋਟਾਂ ਤਾਂ ਪਿਛਲੇ ਦਿਨਾਂ 'ਚ ਸਪੋਰਟ ਕੀਤੀ, ਬਦਲਾਵ ਤਾਂ ਕਿਸਾਨਾਂ ਨੂੰ ਵੀ ਸਹਿਯੋਗ ਦਿੱਤਾ ਸੀ।
ਗੱਲ ਇਹ ਹੈ ਵੀ ਮੇਰੀ ਗੱਲ ਸੁਣੋ, ਬਦਲਾਅ ਤਾਂ ਆਇਆ ਸੀਗਾ, ਬਦਲਾਅ ਵੇਖ ਲਿਆ, ਕਿਉਂਕਿ ਬਦਲਾਅ ਦਾ ਇਹ ਨਹੀਂ ਪਤਾ ਸੀ ਵੀ ਐਂ ਕੁਝ ਹੋ ਜਾਊਗਾ। ਕਾਂਗਰਸ ਨੇ ਤੇ ਅਕਾਲੀ ਦਲ ਨੇ, ਇਹਨਾਂ ਨੇ ਵਾਰੀ ਬੰਨੀ ਸੀ ਵੀ ਕਦੇ ਚਾਚਾ ਤੂੰ ਆ ਜਾ, ਕਦੇ ਭਤੀਜਾ ਆ ਗਿਆ, ਚਾਚਾ ਆ ਗਿਆ, ਭਤੀਜਾ ਆ ਗਿਆ। ਪਰ ਜਦੋਂ ਲੋਕਾਂ ਨੂੰ ਪਤਾ ਲੱਗ ਗਿਆ ਇਹਨਾਂ ਨੇ ਵਾਰੀ ਬੰਨੀ ਹੋਈ ਹੈ, ਤਾਂ ਲੋਕਾਂ ਨੇ ਕਿਹਾ ਤੀਸਰਾ, ਉਹ ਜਦੋਂ ਅੰਦੋਲਨ ਚੱਲਿਆ ਆਪਣਾ, ਪਹਿਲਾ ਅੰਦੋਲਨ ਦਿੱਲੀ ਦੇ ਵਿੱਚ ਚੱਲਿਆ, ਉਸ ਦਿੱਲੀ ਦੇ ਵਿੱਚੋਂ ਅੰਦੋਲਨ 'ਚ ਸਾਰੇ ਕਿਸਾਨਾਂ ਨੂੰ ਪਤਾ ਲੱਗ ਗਿਆ, ਕਿਸਾਨ ਇਹਨਾਂ ਤੋਂ ਦੁਖੀ ਹੋ ਗਏ। ਤਾਂ ਜਿਹੜੀ ਇਹ ਸਰਕਾਰ ਹੈ, ਤੀਜਾ ਬਦਲਾਅ ਵੇਖਿਆ ਸੀ, ਪਰ ਤੀਜੇ ਬਦਲਾਅ ਤੇ ਜਿਹੜਾ ਸ਼ੁਭਕਰਨ ਦੀ ਮੌਤ ਹੋਈ ਹੈ, ਇੱਕ ਜ਼ੀਰੋ ਜਿਹੜੀ ਇਹਨਾਂ ਨੇ ਕਰਕੇ ਆਪਣੇ FIR ਦਰਜ ਕੀਤੀ ਹੈ। ਪਰ ਉਹ ਤੁਹਾਨੂੰ ਪਤਾ ਹੈ ਵੀ ਸਾਰੇ ਜਿੰਨੇ ਵੀ ਸਿਆਸੀ ਹੈ, ਇਹਨਾਂ ਦੀ ਨਾਨੀ ਇੱਕ ਹੈ, ਇੱਕੋ ਥਾਲੀ ਦੇ ਚੱਟੇ ਵੱਟੇ ਹੈ। ਸਾਨੂੰ ਤਾਂ ਕੋਈ ਇਹ ਨਹੀਂ ਲੱਗਦਾਗਾ। ਪਰ ਜਿਹੜਾ ਬੀਜੇਪੀ ਆ ਬਾਰਡਰਾਂ ਤੇ ਬੈਠੇ ਆ ਅਸੀਂ, ਇੱਕ ਮਹੀਨਾ 23 ਦਿਨ ਇੱਥੇ ਹੋ ਗਏ ਸਾਰੇ, ਸਾਨੂੰ ਹੁਣ 80, 82, 83 ਦਿਨ ਹੋ ਚੱਲੇ ਐ ਬੈਠਿਆਂ ਨੂੰ। ਪਰ ਉਹਦੇ ਵਿੱਚ ਜਿਹੜਾ ਸਰਕਾਰ ਜਿੰਨਾ ਚਿਰ ਸੀਗੀ, ਸਰਕਾਰ ਕੋਲੇ 3 ਸਾਲ ਦਾ ਸਮਾਂ ਸੀ ਜਦੋਂ ਸਾਡੇ ਜਿਹੜੀਆਂ ਮੰਗਾਂ ਮੰਨੀਆਂ, ਉਹ, ਪਰ ਇਹਨਾਂ ਨੇ 3 ਸਾਲ ਦੇ ਸਮੇਂ ਵਿੱਚ ਕੁਝ ਨਹੀਂ ਕੀਤਾ।
ਬਿਲਕੁਲ, ਹੁਣ ਚੋਣ ਜਾਬਤਾ ਲੱਗਿਆ ਹੋਇਆ ਤੇ ਵੋਟਾਂ ਦਾ ਪੂਰਾ ਬਾਪੂ ਸੀਜ਼ਨ ਚੱਲ ਰਿਹਾ। ਬਾਪੂ, ਗਏ ਹੋ ਪਿੰਡਾਂ ਪੁੰਡਾਂ ਦਾ, ਕਿਹੜੇ ਪਿੰਡ ਤੋਂ?
ਬਹੁਤ ਦੂਰ ਹੈ, ਮੈਂ ਸੇਖੂ ਤੋਂ।
ਸੇਖੋਂ ਤੋਂ।
ਹਾਂ।
ਤੇ ਕਿਵੇਂ ਆਂਦੇ ਮੰਗਣ ਵੋਟਾਂ ਵੋਟਾਂ ਕਿਵੇਂ?
ਨਾ, ਮੈਂ ਇਧਰ ਨਹੀਂ ਆਏ।
ਅੱਛਾ, ਪਾਓਗੇ?
ਨਾ ਨਾ, ਵੋਟਾਂ ਪਾਵਾਂ? ਨਾ ਨਾ, ਕਿੱਥੇ।
ਅੱਛਾ।
ਅਸੀਂ ਤਾਂ ਭਾਜਪਾ ਦਾ ਵਿਰੋਧ ਕਰਦੇ, ਸੰਗਤ ਘੇਰ ਕੇ ਵਿਰੋਧ ਕੀਤਾ ਸੀ।
ਅੱਛਾ, ਕੀਤਾ ਆਏ ਸੰਗਤ ਚ?
ਸੰਗਤ, ਹਾਂ।
ਅੱਛਾ, ਤੇ ਇੱਥੇ ਪੂਰੇ ਜਿਹੜੇ ਤੰਬੂ ਤੰਬੂ ਬਣਾ ਕੇ ਰਾਸ਼ਨ ਪਾਣੀ ਪੂਰਾ ਫੁੱਲ ਇੱਥੇ?
ਪੂਰਾ ਫੁੱਲ।
ਤੇ ਵੋਟ ਪਾਉਣ ਤਾਂ ਜਾਓਗੇ ਜਿੱਦਣ ਵੋਟਾਂ ਹੋਣਗੇ, ਨਹੀਂ ਜਾਣਾ?
ਉਹਦਾ ਮੌਕਾ ਵੇਖਾਂਗੇ ਉਹਦਾ।
ਮੌਕਾ ਵੇਖੋਗੇ। ਹਾਂ। ਬਿਲਕੁਲ ਜੀ, ਹੋਰ ਵੀ ਖੜੇ ਹੈਗੇ ਆ ਬਾਈ ਜੀ, ਕੀ ਮੰਨਦੇ ਹੈਗੇ ਹੋ? ਡਟੇ ਆ, ਲੰਬੇ ਸਮੇਂ ਤੋਂ ਖੜੇ ਹੋ, ਇਸ ਜਗ੍ਹਾ ਤੇ ਡਟੇ ਹੋਏ ਹੋ, ਪੱਕੇ ਮੋਰਚੇ ਲਾ ਰੱਖੇ ਆ, ਕਿੰਨੇ ਕੁ ਜਿਹੜੇ ਹੈਗੇ ਆ ਕਿਸਾਨ ਇੱਥੇ ਰੁਕੇ ਵਾ? ਰੋਟੀ ਪਾਣੀ ਖਾਣ ਪੀਣ ਦਾ ਕਿੱਦਾਂ ਅਰੇਂਜਮੈਂਟ ਹੁੰਦਾ?
ਸਾਰਾ ਅਰੇਂਜਮੈਂਟ ਪੂਰਾ ਹੈ ਜੀ, ਬਹੁਤ ਫੁੱਲ ਸਾਰੀ ਸੰਗਤ ਹੈਗੀ ਜੀ।
ਫੁੱਲ ਸੰਗਤ ਹੈ?
ਹਾਂਜੀ।
ਦੇਖੀਏ ਕਮਰੇ ਵਗੈਰਾ ਵੀ ਤੁਹਾਡਾ ਕਿਵੇਂ ਬਣਾ ਬਿਲਕੁਲ ਜੀ, ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਆ।
ਹਾਂਜੀ, ਹਾਂਜੀ।
ਪੱਕੇ ਕਮਰੇ ਜਿਹੜੇ ਆ ਕਿਸਾਨਾਂ ਨੇ ਉਹ ਬਣਾ ਰੱਖੇ ਆ ਤੇ ਪੱਕੇ ਮੋਰਚੇ, ਜਿਵੇਂ ਦਿੱਲੀ ਦੇ ਵਿੱਚ ਪੱਕੇ ਮੋਰਚੇ ਲਗਾਏ ਸੀ, ਉਵੇਂ ਹੀ ਪੱਕੇ ਮੋਰਚੇ, ਪੱਕੇ ਕਮਰੇ ਬਣਾ ਕੇ ਕਿਸਾਨ ਹੁਣ ਇੱਧਰ ਤੁਹਾਨੂੰ ਟਰਾਲੀਆਂ ਦਿਖਾ ਦਿੰਦੇ ਆ, ਤੋੜ ਤੱਕ ਜਿਹੜੇ ਤੰਬੂ ਲੱਗੇ ਹੋਏ ਆ, ਪੂਰਾ ਦਿੱਲੀ ਵਾਲਾ ਮਾਹੌਲ ਜਿਹੜਾ ਬਣਿਆ ਹੋਇਆ। ਤਸਵੀਰਾਂ ਇੱਧਰ ਤੁਹਾਨੂੰ ਦਿਖਾ ਦਿੰਦੇ ਆ। ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਪੂਰੇ ਮਕਾਨ ਜਿਹੜੇ ਬਣਾ ਕੇ ਬੈਠੇ ਆ। ਸ਼ੁਭ ਕਰਨ ਦੀ ਤਸਵੀਰ ਇੱਥੇ ਲਾਈ ਹੋਈ ਹੈ। ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ, ਰਾਜਗੁਰੂ ਸੁਖਦੇਵ, ਉਹਨਾਂ ਦੇ ਤਸਵੀਰਾਂ ਨੇ। ਡੱਬਵਾਲੀ ਬਾਰਡਰ ਤੇ ਡੱਬਵਾਲੀ ਬਾਰਡਰ ਘੇਰ ਕੇ ਬੈਠੇ ਆ ਕਿਸਾਨ। ਤੇ ਆਹ ਹੈ ਕਿਸਾਨਾਂ ਦੀ ਰਸੋਈ ਤੇ ਇਸ ਰਸੋਈ ਦੇ ਵਿੱਚ ਹੁੰਦਾ ਖਾਣਾ ਤਿਆਰ ਤੇ ਜਿੱਥੋਂ ਸਾਰਾ ਅਰੇਂਜਮੈਂਟ ਚੱਲਦਾ ਇਸੇ ਰਸੋਈ ਦੇ ਥਰੂ। ਤੇ ਇੱਧਰ ਬਾਈ ਹੋਰਾਂ ਨੇ ਕਮਰਾ ਬਣਾ ਰੱਖਿਆ, ਪੂਰਾ ਕਮਰੇ ਦਾ ਮਾਹੌਲ ਦਿਖਾਣੇ ਆ। ਏਸੀ ਤੱਕ, ਏਸੀ ਲੱਗੇ ਹੋਏ ਆ, ਗੱਦੇ ਲੱਗੇ ਹੋਏ ਆ। ਤਸਵੀਰਾਂ ਤੁਸੀਂ ਦੇਖੋ, ਫਰਿੱਜ ਪਈ ਹੈ, ਇਨਵਰਟਰ ਪਿਆ, ਇਨਵਰਟਰ, ਸਾਰਾ ਅਰੇਂਜਮੈਂਟ, ਗ੍ਰਿਪ ਪਏ ਆ ਮੋਬਾਈਲ ਚਾਰਜ ਲਾਉਣ ਦੇ ਲਈ। ਪੂਰਾ ਘਰ ਬਣਾ ਕੇ ਬਾਈ ਹੋਰੀ ਬੈਠੇ ਆ, ਕਹਿੰਦੇ ਇੱਥੇ ਹੀ ਰਹਿਣਾ ਜਦੋਂ ਤੱਕ ਮੰਗਾਂ ਪੂਰੀਆਂ ਨਹੀਂ ਹੁੰਦੀਆਂ। ਚੋਣ ਜਾਬਤਾ ਜ਼ਰੂਰ ਲੱਗ ਗਿਆ, ਪਰ ਕਿਸਾਨਾਂ ਦੀਆਂ ਮੰਗਾਂ ਜਿਉਂ ਦੀਆਂ ਤਿਉਂ ਨੇ। ਚੋਣ ਜਾਬਤਾ ਲੱਗਣ ਦੇ ਬਾਵਜੂਦ ਕਿਸਾਨ ਇੱਥੇ ਡਟੇ ਹੋਏ ਆ ਆਪਣੀਆਂ ਮੰਗਾਂ ਨੂੰ ਲੈ ਕੇ। ਮੰਗਾਂ ਨੂੰ ਲੈ ਕੇ ਕਿਸਾਨ ਡਟੇ ਨੇ ਤੇ ਜਿਸ ਕਰਕੇ ਕਿਸਾਨਾਂ ਦੇ ਵਿੱਚ ਅੱਜ ਵੀ ਮੋਦੀ ਸਰਕਾਰ ਦੇ ਖਿਲਾਫ ਜਿਹੜਾ ਹੈਗਾ ਵਿਦਰੋਹ ਹੈਗਾ ਕਿਸਾਨਾਂ ਦੇ ਮਨਾਂ ਦੇ ਵਿੱਚ, ਸਾਡੀਆਂ ਮੰਗਾਂ ਜਿਹੜੀਆਂ ਸੀ ਦਿੱਲੀ ਮੰਨੀਆਂ ਸੀ, ਉਹਨਾਂ ਨੂੰ ਪੂਰਾ ਕਰ ਲਿਆ ਜਾਵੇ। ਪਰ ਨਵੀਂ ਸਰਕਾਰ ਵੀ ਬਣਨੀ ਹੈਗੀ ਹੈ, ਪਿੰਡਾਂ ਦੇ ਵਿੱਚ ਭਾਜਪਾ ਦੇ ਜਿਹੜੇ ਕੈਂਡੀਡੇਟ ਨੇ ਉਹ ਵੀ ਜਾ ਰਹੇ ਨੇ, ਵਿਰੋਧ ਕੀਤਾ ਜਾ ਰਿਹਾ ਕਿਸਾਨਾਂ ਵੱਲੋਂ। ਹੰਸਰਾਜ ਹੰਸ ਵਾਲੀ ਗੱਲ ਹੋਈ ਹੈ, ਹੋਰ ਕਿਸਾਨ ਜਿਹੜੇ ਹੈਗੇ ਆ ਭਾਜਪਾ ਦੇ ਆਗੂ, ਉਹਨਾਂ ਦਾ ਵਿਰੋਧ ਕੀਤਾ ਜਾ ਰਿਹਾ। ਬਠਿੰਡਾ ਦੀ ਉਸ ਹੌਟ ਸੀਟ ਤੇ ਖੜੇ ਆ। ਬਠਿੰਡਾ 'ਚ ਹੀ ਆਉਂਦਾ?
ਹਾਂ, ਬਠਿੰਡਾ।
ਬਠਿੰਡਾ ਦੀ ਹੌਟ ਸੀਟ ਤੇ ਖੜੇ ਆ, ਜਿੱਥੇ ਬਾਦਲ ਪਰਿਵਾਰ ਤੋਂ ਹਰਸਿਮਰਤ ਕੌਰ ਬਾਦਲ ਹੋਰੀ ਨੇ ਤੇ ਸਾਹਮਣੇ ਸਿਕੰਦਰ ਸਿੰਘ ਮਲੂਕਾ ਹੋਰਾਂ ਦੀ ਨੂੰਹ ਹੈ।
ਹਾਂਜੀ।
ਤੇ ਮਲੂਕਾ ਹੋਰੀ ਅਕਾਲੀ ਦਲ ਤੋਂ ਨੇ। ਦੇਖ ਲਓ ਇਹ ਵੀ ਨੀਤੀ ਤੁਸੀਂ ਕੀ ਮੰਨਦੇ ਹੈਗੇ ਹੋ? ਦੋ ਪਰਿਵਾਰ ਜਿਹੜੇ ਨੇ, ਇੱਕ ਅਕਾਲੀ ਦਲ ਤੋਂ ਤੇ ਇੱਕ ਭਾਜਪਾ ਤੋਂ, ਪਰ ਲੋਕਾਂ ਵੱਲੋਂ ਭਾਜਪਾ ਦਾ ਕਿਸਾਨਾਂ ਵੱਲੋਂ ਵਿਰੋਧ ਕੀਤਾ ਜਾ ਰਿਹਾ। ਕਿ ਅੱਜ ਦਾ ਵੀਡੀਓ ਕਿਵੇਂ ਦੇਖਦੇ ਹੋ? ਕਮੈਂਟ ਸੈਕਸ਼ਨ 'ਚ ਤੁਸੀਂ ਆਪਣੀ ਰਾਏ ਜ਼ਰੂਰ ਦੱਸਿਓ, ਕਿਵੇਂ ਦੇਖਦੇ ਹੋ ਕਿਸਾਨਾਂ ਦਾ ਬਾਰਡਰਾਂ ਤੇ ਇਸ ਤਰ੍ਹਾਂ ਦਾ ਬੈਠਾ ਹੋਣਾ। ਤਾਂ ਦੇਖਦੇ ਰਹੋ ਲੋਕਾਂ ਦੀ ਆਵਾਜ਼, ਲੋਕਾਂ ਦਾ ਚੈਨਲ ਤੁਹਾਡਾ ਖੁਦ ਦਾ GURUHARSAHAI LIVE। ਪੱਤਰਕਾਰ ਸਾਥੀ ਦੇ ਨਾਲ ਮੈਂ ਸਤਪਾਲ ਥਿੰਦ, ਡੱਬਵਾਲੀ ਬੈਰੀਅਲ।